ਜੀ, ਬੜਾ ਇੰਪੋਰਟੈਂਟ ਮਸਲਾ ਹੈ। ਸਾਰਿਆਂ ਨੂੰ ਪਹਿਲੇ ਤੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਅਸੀਂ ਦੱਸ ਬੈਠੇ ਹਾਂ ਕਿ ਜਿਹੜਾ ਫਰਜ਼ੀ ਸੈਸ਼ਨ ਇਹ ਚਲਾ ਰਹੇ ਨੇ, ਦੂਜਾ ਦਿਨ ਕੱਲ ਚੱਲਿਆ 11 ਮਿੰਟ, 1 ਕਰੋੜ ਰੁਪਈਆ ਲੱਗਾ ਸੂਬੇ ਦਾ, 10 ਲੱਖ ਰੁਪਇਆ ਮਿੰਟ ਦਾ। ਮੇਰਾ ਖਿਆਲ ਸ਼ਾਰਟੈਸਟ ਸੈਸ਼ਨ ਹਿੰਦੁਸਤਾਨ ਦੀ ਪਾਰਲੀਮੈਂਟਰੀ ਹਿਸਟਰੀ 'ਚ ਹੋਣਾ। ਕਿਸੇ ਸਟੇਟ ਨੇ ਇੱਕ ਘੰਟੇ ਵਿੱਚ, ਮੇਰਾ ਖਿਆਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ 11 ਮਿੰਟਾਂ 'ਚ ਨੋਟ 1 ਕਰੋੜ ਰੁਪਇਆ ਨਹੀਂ ਫੂਕਿਆ ਜਾ ਸਕਦਾ, ਜਿਸ ਤਰ੍ਹਾਂ ਭਗਵੰਤ ਮਾਨ ਨੇ ਫੂਕਿਆ। ਅਸੀਂ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਅਬੋਹਰ ਦੇ ਵਿੱਚ, ਉਹਦੀ ਅਸਲੀਅਤ ਲੋਕ ਜਾਣਨਾ ਚਾਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਸੀ ਸੈਸ਼ਨ ਆਉਣ ਵਾਲਾ ਅਸੈਂਬਲੀ ਦਾ। ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਪਾਉਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਜੀ ਅਸੀਂ ਮੁਬਾਰਕ ਦਿੰਦੇ ਹਾਂ ਪੰਜਾਬ ਪੁਲਿਸ ਨੂੰ, ਤੇ ਪੰਜਾਬ ਪੁਲਿਸ ਨੇ ਜੋ ਚੰਨ ਚਾੜਿਆ ਤੁਹਾਡੇ ਸਾਹਮਣੇ, ਪਹਿਲੇ ਇਨਕਾਊਂਟਰ ਵਿਖਾ ਦਿੱਤਾ, ਫਿਰ ਅੱਧੇ ਘੰਟੇ ਬਾਅਦ ਇਨਕਾਊਂਟਰ ਤੋਂ ਭੱਜ ਕੇ ਫਿਰ ਕਹਿਣ ਲੱਗੇ ਕਿ ਜੀ ਜਿਹੜੇ ਅਸੀਂ ਬੰਦੇ ਅਕਿਊਜ਼ਡ ਫੜੇ ਸੀ ਕਤਲ ਦੇ, ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵੈਪਨ ਰਿਕਵਰ ਕਰਨੇ ਸੀ, ਉੱਥੇ ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ, ਗੋਲੀਆਂ ਚਲਾ ਕੇ ਉਹ ਬੰਦੇ ਮਾਰ ਦਿੱਤੇ ਤੇ ਪੁਲਿਸ ਕਸਟਡੀ 'ਚ ਮਾਰ ਦਿੱਤੇ, ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਇਡੈਂਟੀਟੀ ਕੀ ਸੀ, ਗਏ ਕਿੱਥੇ ਨੇ, ਕਿੱਧਰ ਨੂੰ ਗਏ ਨੇ। ਤੁਸੀਂ ਵੇਖੋ, ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮਹਿਫੂਜ਼ ਹੋ ਸਕਦੀ? Number 2, land pooling policy, land pooling ਨਹੀਂ, ਲੈਂਡ ਫੂਲਿੰਗ, ਲੋਕਾਂ ਦਾ ਬੇਵਕੂਫ ਕਿਸ ਤਰ੍ਹਾਂ ਬਣਾਉਣਾ, ਉਹਦੇ ਤੇ ਚਰਚਾ ਕਰਕੇ ਰਾਜੀ ਨਹੀਂ। ਅੱਜ ਮਾਨ ਸਾਹਿਬ, ਤੁਸੀਂ ਕਰੂਅਲਟੀ ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ, ਬਿੱਲ ਲੈ ਕੇ ਆਂਦਾ, ਅਸੀਂ ਉਹਨੂੰ welcome ਕਰਨੇ ਆ, but cruelty against Punjabis, cruelty against your political opponents ਜਿਹੜੀ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਯੂਟਿਊਬਰਸ ਨੂੰ ਫੜ ਕੇ ਅੰਦਰ ਦੇ ਰਹੇ ਹੋ, ਬਰਗਾੜੀ, ਬਹਿਬਲ ਕਲਾਂ, ਕੋਟ ਕਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਹੁਣ ਮੇਰੇ ਨਾਲ ਇੱਥੇ ਆ ਸਾਰੀ ਪ੍ਰੈਸ ਨੂੰ ਮੈਂ ਦੱਸਣਾ ਚਾਹੁੰਦਾ, ਸਾਹ ਸੁਖਰਾਜ ਸਿੰਘ ਨੇ, ਜਿਨ੍ਹਾਂ ਦੇ ਪਿਤਾ ਜੀ ਦੀ ਸ਼ਹਾਦਤ, ਕ੍ਰਿਸ਼ਨ ਭਗਵਾਨ ਸਿੰਘ ਜੀ ਉਹਨਾਂ ਦਾ ਨਾਂ ਸੀ, ਬਰਗਾੜੀ ਬਹਿਬਲ ਕਲਾਂ ਦੀ ਫਾਇਰਿੰਗ ਵਿੱਚ ਹੋਇਆ, ਦੋ ਸਾਡੇ ਸਿੰਘ ਉੱਥੇ ਸ਼ਹੀਦ ਹੋਏ। ਮੈਂ ਤੁਹਾਨੂੰ ਇਹਦਾ ਬਰੀਫ ਦੱਸਣਾ ਚਾਹੁੰਦਾ। ਕੇਜਰੀਵਾਲ ਦਾ ਇਹ ਕਹਿਣਾ ਸੀ, ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ, ਕਿ ਜੀ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ, ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ, 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਹੈ, ਜਿਹਦਾ ਉਹ ਮੈਂਬਰ ਹੈ, ਅਸੀਂ ਉਹਨੂੰ ਲਾਗੂ ਕਰਾਂਗੇ। 24 ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਅਦਬੀ ਕੀਤੀ ਹੈ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਅਸੀਂ ਸਜ਼ਾਵਾਂ ਦਵਾਵਾਂਗੇ। ਮੇਰੇ ਵੀਰੋ, ਅੱਜ 3.5 ਸਾਲ ਬੀਤਣ ਤੋਂ ਬਾਅਦ ਜਿਹੜਾ ਪੋਸਟਰ ਬੋਏ ਸੀ ਇਹਨਾਂ ਦਾ, ਪੋਸਟਰ ਬੋਏ ਜਿਹਦੇ ਨਾਂ ਦੀਆਂ ਵੋਟਾਂ ਲਈਆਂ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਤੇ ਕੱਢਤਾ ਪਾਰਟੀ ਤੋਂ 6 ਸਾਲ ਵਾਸਤੇ ਬਾਹਰ। ਆ ਸਾਡੇ ਨਾਲ ਸਾਡਾ ਵੀਰ ਬੈਠਾ, ਇਸ ਦੋ FIRs ਹੋਈਆਂ ਸੀ। ਇੱਕ ਕੋਟਕਪੂਰੇ ਫਾਇਰਿੰਗ ਹੋਈ ਸੀ, ਉੱਥੇ ਜ਼ਖਮੀ ਹੋਏ ਸੀ ਲੋਕ। ਇੱਕ ਬਰਗਾੜੀ ਬਹਿਬਲ ਕਲਾਂ, ਜਿੱਥੇ ਦੋ ਸ਼ਹਾਦਤਾਂ ਹੋਈਆਂ ਸੀ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ। ਇਹਨਾਂ ਤੋਂ ਇਨਸਾਫ ਦੀ ਕੀ ਤਵੱਕੋ ਰੱਖ ਸਕਦੇ ਆ ਇਹਦੇ ਕੋ, ਭਗਵੰਤ ਕੋ ਤੇ ਅਰਵਿੰਦ ਕੇਜਰੀਵਾਲ ਕੋ? ਇਹ ਇੱਕ ਕੇਸ ਚੱਲਦਾ, ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ ਕੋ। ਪਿਛਲੇ ਦਿਨੀ ਆ ਬਹਿਬਲ ਕਲਾਂ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ, ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰੋਂ ਉੱਥੇ ਜਾਣਾ ਪੈਂਦਾ, ਮੇਰੀ ਜ਼ਿੰਦਗੀ ਨੂੰ ਖਤਰਾ ਹੈ, ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ, ਜੇ ਫ੍ਰੀ ਐਂਡ ਫੇਅਰ ਟਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ। ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਕਰ ਦਿੱਤਾ ਜਾਏ। ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ, ਦੋਨੋਂ ਕੇਸੇਸ ਹੀ ਫਰੀਦਕੋਟ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟਰਾਂਸਫਰ ਕਰ ਦਿੱਤੇ। ਹੁਣ ਤੁਸੀਂ ਵੇਖੋ, ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ, ਦੂਜਾ ਚੰਡੀਗੜ੍ਹ ਚੱਲ ਰਿਹਾ, ਤਕਰੀਬਨ 29 ਜੁਲਾਈ 2024 ਦਾ। ਇੱਕ ਸਾਲ ਦੇ ਕੋਈ 8-10 ਤਰੀਕਾਂ ਪੈ ਗਈਆਂ। ਜਿਹੜੀ ਸਾਰਿਆਂ ਨਾਲੋਂ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹੁੰਦਾ, ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ, ਕੁੰਵਰ ਵਿਜੇ ਪ੍ਰਤਾਪ ਤੇ ਉਹ ਸਿੱਟ ਤੇ, ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ, ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਸੁਖਬੀਰ ਸਿੰਘ ਬਾਦਲ ਦਾ। ਸਰਦਾਰ ਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ, ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦਿਆਂ ਦਾ। ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ, ਤੁਸੀਂ ਹੈਰਾਨ ਹੋਵੋਗੇ, 3.5 ਸਾਲ ਬੀਤਣ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਹੈ ਨਹੀਂ ਇੱਥੇ। ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ, ਪਰਮਰਾਜ ਸਿੰਘ ਉਮਰਾ ਨੰਗਲ, ਵਿਕਰਮਜੀਤ ਸਿੰਘ, ਅਮਰਜੀਤ ਸਿੰਘ ਕੁਲਾਰ, ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਤੇ ਸੁਮੇਧ ਸਿੰਘ ਸੈਣੀ। ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ, ਚੀਫ ਮਿਨਿਸਟਰ ਇੱਕ ਹੈ, ਉਹ ਦੋ ਆਰਡਰ ਤੇ ਦੇ ਨਹੀਂ ਸਕਦਾ, ਆਰਡਰ ਤੇ ਇੱਕੋ ਹੀ ਸੀ। ਹੋਮ ਮਿਨਿਸਟਰ ਵੀ ਇੱਕੋ ਸੀ ਸੁਖਬੀਰ, ਆਰਡਰ ਉਹ ਦਿੰਦੇ ਸੁਮੇਧ ਸਿੰਘ ਸੈਣੀ ਨੂੰ। ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ। ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੜ ਹੁੰਦੇ ਨੇ, ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ। ਇੱਕ FIR ਚੋਂ ਦੋ ਜਿਹੜੇ ਮੇਨ ਬੰਦੇ ਹੀ ਕੱਢਤੇ। ਤੁਸੀਂ ਮੈਨੂੰ ਦੱਸੋ, ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਜੀ? ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ? ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤ ਮਾਨ, ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾਂ ਜੀ ਦੇਣ। ਸੰਧਵਾਂ ਸਾਹਿਬ, ਤੁਹਾਡਾ ਤੇ ਹਲਕਾ ਵੀ ਇਹ ਸੀ, ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ, ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉੱਥੋਂ ਇੱਕ ਉੱਥੇ ਬੰਦ ਹੋਏ, ਉੱਥੇ ਗੋਲੀਆਂ ਚੱਲੀਆਂ, ਉੱਥੇ ਹਰ ਕਿਸਮ ਦਾ ਕੰਮ ਹੋਇਆ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਏ। ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇਲਿਆ, ਵਾਅਦਾ ਕਰਕੇ ਵਾਅਦਾ ਖਿਲਾਫੀ ਤੁਸੀਂ ਕੀਤੀ। ਹੁਣ ਤੁਸੀਂ ਬੇਅਦਬੀ ਲੈ ਕੇ ਆਉਣ ਲੱਗੇ। ਬੇਅਦਬੀ ਦੇ ਵਿੱਚ ਬਾਦਲ ਤੇ ਸੁਖਬੀਰ ਦੋਨਾਂ ਦਾ ਨਾਂ ਹੈ ਨਹੀਂ, ਤੇ ਬੇਅਦਬੀ ਦਾ ਜਿਹੜਾ ਬਿੱਲ ਹੈ ਕਿਹਦੇ ਵਾਸਤੇ ਲੈ ਕੇ ਆਉਣ ਲੱਗੇ? ਇਹਦਾ ਜਵਾਬ ਦੇ, ਇਹਦਾ ਜਵਾਬ as a leader of the opposition ਤੇ ਕਾਂਗਰਸ ਪਾਰਟੀ ਭਗਵੰਤ ਕੋਲੋਂ ਲਏਗੀ, ਕਿਉਂਕਿ ਹੋਮ ਮਿਨਿਸਟਰ। ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ। ਤੁਹਾਨੂੰ ਪਹਿਲਾਂ ਹੀ ਪਤਾ ਹੋਣਾ, ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਇਹਦੇ ਤੇ ਮਾਨਹਾਨੀ ਦਾ ਦਾਅਵਾ ਕੀਤਾ ਸੀ, ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਏ, ਹੱਥ ਜੋੜ ਕੇ ਲਿਖਤੀ ਮਾਫੀ। ਇਹੋ ਜਿਹੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਹਾਂ? ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ, ਇਹਨੇ ਦੱਸਿਆ ਅੱਜ ਵੀ ਕਚਹਿਰੀ 'ਚ ਗਏ ਨੇ। ਉਹ ਕਾਗਜ਼ ਕਿੱਥੇ? ਅੱਜ ਵੀ ਕਚਹਿਰੀ 'ਚ ਗਏ ਨੇ, ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ, ਫੇਰ ਗਾਂਹ ਦੀ ਤਰੀਕ ਪੈ ਗਈ। ਤਰੀਕ ਕਿਹੜੀ ਦਿੱਤੀ ਹੁਣ?
8 ਅਗਸਤ।
ਹੁਣ 8 ਅਗਸਤ ਪੈ ਗਈ ਹੈ, ਅਜੇ ਤੱਕ ਚਲਾਨ ਨਹੀਂ ਪੁੱਟ ਅਪ ਹੋਇਆ। ਚਲਾਨ ਨੌ ਨਿਹਾਲ ਚ, ਹਾਂਜੀ, 1 ਸਾਲ ਤੋਂ ਵੱਧ ਹੋ ਗਿਆ, ਅਜੇ ਤੱਕ ਚਲਾਨ ਪੁੱਟ ਅਪ ਨਹੀਂ ਹੋਇਆ।
ਇੱਕ ਸਾਲ ਹੋ ਇੱਕ ਸਾਲ ਹੋ ਗਿਆ।
ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ? ਕੀ ਅਸੀਂ ਉਮੀਦ ਕਰੀਏ ਇਹਦੇ ਤੋਂ? ਇਹ ਫਰਜ਼ੀਆਂ ਦੀ, ਫਰਜ਼ੀ ਇਨਕਲਾਬੀਆਂ ਦੀ, ਝੂਠੀਆਂ ਦੀ, ਅਸੈਂਬਲੀ ਨੂੰ ਵੀ ਐਜ਼ ਅ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ, ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤਰੋੜ ਮਰੋੜ ਕੀਤੀ ਤੇ ਦੋ ਇਹਨਾਂ ਦੇ ਮੰਤਰੀਆਂ ਤੇ ਕੇਸ ਰਜਿਸਟਰ ਹੋ ਗਿਆ, ਤੇ ਜਿਹੜੇ ਦੋ ਰਹਿ ਗਏ ਇਹਨਾਂ ਤੇ ਵੀ ਹੋਏਗਾ। ਮਿਹਰਬਾਨੀ ਜੀ। ਹਾਂਜੀ,
ਬਾਜਵਾ ਸਾਹਿਬ, ਹੁਣੇ ਅਮਨ ਅਰੋੜਾ ਨਾਲ ਗੱਲ ਹੋਈ ਹੈ। ਉਹਨਾਂ ਨੇ ਆਰੋਪ ਲਾਇਆ ਕਿ ਤੁਹਾਡਾ ਭਾਜਪਾ ਨਾਲ ਕੋਈ ਸਮਝੌਤਾ ਹੋਇਆ सदन में कहते बिल का
ਅੱਛਾ, ਇੱਕ ਮਿੰਟ। ਜਿੱਦਣ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਰਜਿਸਟਰ ਹੋ ਜੇ, ਓਨਾ ਚਿਰ ਸਾਡਾ ਸਮਝੌਤਾ ਨਹੀਂ ਹੈ। ਹੁਣ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇੱਧਰ ਆਪਣੇ ਭਾਈ ਸਾਹਿਬ ਧਿਆਨ ਰੱਖੋ, ਮੈਂ ਰਹਿਣ ਵਾਲਾ ਚੰਡੀਗੜ੍ਹ ਦਾ, ਮੇਰਾ ਸਰਕਾਰੀ ਘਰ ਵੀ ਚੰਡੀਗੜ੍ਹ 'ਚ, ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਕਿ ਹੋਰ ਕਿਤੇ ਹੋਣੀ ਸੀ? ਇਹ ਲਾਗੂ ਮੋਹਾਲੀ ਥੋੜ੍ਹਾ ਹੋਣੀ ਸੀ। ਮੇਰਾ ਲੋਕਲ ਸਟੈਂਡ ਆਈ ਚੰਡੀਗੜ੍ਹ ਦਾ ਬਣਦਾ, ਤੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੇ ਇਹਨਾਂ ਨੂੰ ਤਕਲੀਫ ਹੋ ਗਈ ਹੈ, ਤੇ ਰੋਜ਼ ਰੇਡ ਮਾਰਦੇ ਲੋਕਾਂ ਤੇ। ਇਹ ਤੇ ਬਿਨਾਂ ਕਿਸੇ ਦੇ ਸਰਚ ਵਾਰੰਟ ਲਿਆ ਜਿਹਦਾ ਮਰਜ਼ੀ ਫਲੈਟ, ਇਹ ਉਹਨਾਂ ਦੇ ਫਲੈਟ ਫੋਲ ਲੈਂਦੇ ਨੇ, ਸਾਰਾ ਕੰਮ ਕਰ ਲਏ। ਤੇ ਪਹਿਲੀ ਵਾਰ ਇਹਨਾਂ ਤੇ ਹੋਣ ਲੱਗਾ, ਇਹਨਾਂ ਨੂੰ ਪਤਾ ਲੱਗਾ। ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ, ਤੇ ਅਜੇ ਤੇ ਟ੍ਰੇਲਰ ਸ਼ੁਰੂ ਹੀ ਹੋਇਆ ਕੰਮ। ਅਜੇ ਗਾਂਹ ਵੇਖੋ ਇਹਨਾਂ ਨਾਲ ਬਣਦਾ ਕੀ, ਅਜੇ ਵਾਰੀ ਕੋਈ ਬਦਲ ਤੇ ਲੈਣ ਦੋ। ਸੋ ਇਸ ਗੱਲ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਹੁਣ ਸ਼ੁਰੂ ਹੋ ਗਿਆ। ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਬਾਦਲ ਤੇ ਸੁਖਬੀਰ ਇਸ ਮੇਨ ਕੇਸ ਚੋਂ, ਬਹਿਬਲ ਕਲਾਂ ਤੇ ਬਰਗਾੜੀ ਚੋਂ ਇਹਨਾਂ ਨੇ ਬਾਹਰ ਰੱਖੇ ਨੇ। ਇਹ ਸਵਾਲ ਹੁਣ ਭਗਵੰਤ ਨੂੰ ਪੁੱਛੋ।
एक सवाल और है, एक इसी से रिलेटेड एक सवाल ये है कि आपने सीएम भगवंत मान और अरविंद केजरीवाल के खिलाफ शिकायत की, तो उनके खिलाफ पर्चा
अच्छा बाजवा साहब, सुन तो लो।
हम दो के खिलाफ सारी सबूत दे चुके हैं, इनके खिलाफ सबूत इसके खिलाफ भी दे दिया भगवंत के, वो वेरीफाई कर रहे हैं। और अरविंद के खिलाफ भी जो है केजरीवाल के, वो भी क्योंकि इन्होंने अपना आपका खुद का हैंडल इस्तेमाल किया Twitter पर और Facebook पर, and is the national convener.
Bajwa Sahib, MEA ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਤੁਹਾਡਾ ਉਹਨੂੰ ਰਿਐਕਸ਼ਨ? In Hindi, sir, can you?
ਕਿਹੜੀ ਜੀ?
MEA has said that CM is
MEA को तो मैं इतनी बात ही कहूंगा, बातें कम करो, कुछ कार्रवाई कर कर दिखाओ। वो कार्रवाई करो ना, बातें करने से इसकी सेहत को क्या फर्क पड़ता है जी?
अच्छा बाजवा साहब,
इसकी सेहत को कोई फर्क नहीं, कोई कार्रवाई करो जैसे हमने की।
ਨਹੀਂ, ਸੀਐਮ ਦੀ ਸਟੇਟਮੈਂਟ ਨੂੰ ਤੁਸੀਂ ਕੀ ਮੰਨਦੇ ਹੋ, ਜਿਹਦੇ ਤੇ ਐਮਈਏ ਨੇ ਰਿਐਕਟ ਕੀਤਾ?
ਕਿਹੜੀ ਸਟੇਟਮੈਂਟ ਜੀ? ਇਹਦੀ 2 ਵਜੇ ਤੋਂ ਪਹਿਲੇ ਦੀ ਹੈ ਕਿ 2 ਵਜੇ ਤੋਂ ਬਾਅਦ ਦੀ ਹੈ? ਕਿਹੜੀ ਹੁਣ ਆਇਆ ਨਾ? ਆ ਟਾਈਮ ਕੀ ਹੋਇਆ ਹੁਣ?
3 ਵੱਜ ਗਏ ਜੀ।
3 ਵੱਜ ਗਏ। ਇਹਦੀ ਸਟੇਟਮੈਂਟ ਦਾ ਕੀ ਕਹੀਏ? 2 ਵਜੇ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ, ਸਟੇਟ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ। ਸਟੇਟ ਜਿਹੜੀ ਹੁੰਦੀ ਹੈ ਉਹ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ। ਸੋ ਇਹਦੀ ਕੋਈ ਸਟੇਟਮੈਂਟ 2 ਵਜੇ ਤੋਂ ਬਾਹਰ ਵਾਲੀ, ਜਿਹੜੇ 2 ਵਜੇ ਤੋਂ ਬਾਅਦ ਵਾਲੀ ਨੂੰ ਮੈਂ ਸੀਰੀਅਸਲੀ ਨਹੀਂ ਲੈਂਦਾ, but MEA should act against it.
अच्छा ਬਾਜਵਾ साहब, ये बहबल बरगाड़ी की बात कही आपने, सुखबीर बादल और प्रकाश बादल की, लेकिन देखा जाए तो जो सरकार आपकी आई थी 2017 में अमरिंदर सिंह की, तो उन्होंने कहा था कि वो इसमें कार्रवाई कराएंगे।
CM Sahib the statement ਨੂੰ ਤੁਸੀਂ ਅਪੋਜ਼ ਕਰਦੇ ਹੋ?
सबसे पहला यही सर पे गुरु साहब को रखा था।
वो छोड़ो ओ भाई अमरिंदर सिंह, एक मिनट सुनो, अमरिंदर सिंह कौन सी जमात में?
आपने काम वो 5 साल में किया नहीं।
अब बीजेपी में है ना, उसको सवाल करो। आओ जी।